ਇਹ ਮਹਾਰਾਜ ਸੱਚੇ ਪਾਤਸ਼ਾਹ ਬਚਾ ਲਈ ਦਾਤਿਆ, ਨਹੀਂ ਤਾਂ ਅਸੀਂ ਉਹ ਪਪੂਲਰ ਪਰ ਟੰਗੇ ਵੇ ਹਾਂ।
ਹਾਂ।
ਇੰਨਾ ਮਾੜਾ ਹਾਲ ਆ ਬਾਈ ਜ਼ਿਮੀਂਦਾਰ।
ਤੇਰੇ ਆਸਰੇ ਹੀ ਹੈ।
ਮੇਰੇ ਪਤਾ ਹੈ ਵੀ ਬਾਈ ਆਹੀ ਆ।
ਹਾਂ।
ਮੈਂ ਵੀ ਕਿਸੇ ਨੂੰ ਪੰਪ ਮਾਰਾ ਵੀ ਮੇਰੇ ਪਾ 20 ਕਿੱਲੇ ਆ, 15 ਏ ਆ, 4-5 ਕਿੱਲੇ ਆ ਬਾਈ, ਠੇਕੇ ਬਲੱਤੇ ਮੈਂ ਅੱਧੇ।
ਹਾਂ, ਆ ਢੋਲੀ ਆ ਚੱਕਣੇ ਦਾ ਹੁਣ ਮੁੱਲ ਪਾ ਦੀ।
ਆ ਢੋਲੀ ਚੱਕਣੇ ਦਾ ਬਾਈ ਮੁੱਲ ਪਾ ਦੀ ਬਾਬਾ।
ਪੂਰੀ ਆਪਣੇ ਪੰਪ ਕਹਿੰਦੇ, ਕਈ ਵੀ ਢੋਲੀ ਕਹਿੰਦੇ ਆ।
ਆਪਣੀ ਆਪਣੀ ਏਰੀਏ ਦੀ ਹੁੰਦੀ ਆ।
ਹਾਂ।
ਉਹ ਆਪਾਂ ਗਲੀਆਂ ਆਹ ਜਿਹੜੀਆਂ ਆਪਣੇ ਗਲੀਆਂ ਏ ਵਿਚਾਲੀਆਂ ਵਾਲੀਆਂ, ਆਪਾਂ ਇਹਨਾਂ ਨੂੰ ਕਿਆ ਕਹਿੰਦੇ ਆ?
ਹਾਂ। ਹਾਂ।
ਗਲੀਓ ਕਹਿੰਦੇ ਆ ਜਾਂ ਉਹ ਬਾਹਰ ਗੋਰੀ ਕਹਿੰਦੇ ਆ।
ਹਾਂ। ਗੋਰੀ।
ਹਾਂ, ਉਹ ਗੋਰੀ ਆਊਗੀ, ਗੋਰੀ ਨੂੰ ਮੁੜ ਜੀ, ਉਹਦੀ ਗੋਰੀ ਦੇਖੀ ਗਈ ਵੀ ਗੋਰੀ ਕਿਹੜੀ ਆਊਗੀ। ਹੈਂ, ਆਪਣਾ ਆਪਣਾ ਏਰੀਏ ਨਾਲ ਆ ਨਾ।
ਹਾਂ, ਜਾਂ ਸੜਕ ਕਹਿੰਦੇ ਆ, ਵਿੱਚ ਵਾਲਾ ਤਾਂ ਗਲੀਓ ਕਹਿੰਦੇ ਆ।
ਵਿੱਚ ਵਾਲੀ ਤਾਂ ਆਪਾਂ ਗਲੀ ਕਹਿੰਦੇ ਆ,
ਹੂੰ।
ਠੀਕ ਆ। ਉਧਰ ਬਾਹਰ ਹੋਰ ਪਾਸੇ ਗੋਰੀ ਕਹਿੰਦੇ ਆ।
ਹੂੰ, ਇਹ ਹੈ ਫਰਕ।
ਆਪਣਾ ਆਪਣਾ ਉਹ ਆ। ਆ ਦੇਖ ਲਓ ਭਾਈ, ਆ ਕਾੜਾ ਬਣਾਇਆ,
ਇਹ ਮਿਕਸਰ ਬਣਾਇਆ, ਮਿਕਸਰ।
ਇਹ ਮਿਕਸਚਰ ਬਣਾਇਆ।
ਜੇ ਇਹਦੇ ਅਗਲੇ ਤੇਲਾ ਤੂਲਾ ਜਾਂ ਭੱਜ ਜਵੇ।
ਤੇਲਾ ਦਾ ਭਲਾ ਭੱਜ ਜੂ ਸਾਲਾ, ਜਿਹੜਾ ਹੇਠਲੀ ਆ ਨਾ ਉਹਦਾ ਇਲਾਜ ਹੋ ਜਵੇ ਨਾ।
ਸੁੰਡੀ ਦਾ ਜੜ ਮੈਂ
ਹਾਂ, ਫੇਰ ਗੱਲ ਬਣਦੀ। ਹਾਂ, ਸੁੰਡੀ ਨਹੀਂ ਹੈਗੀ ਕੋਈ ਹੋਰੇ ਵਾਇਰਸ ਜਾ ਨਾ ਦਿਖਦਾ।
ਨਾ ਦਿਖਦਾ ਏ।
ਹੁਣ ਇਹ ਨਾ ਬਾ ਮਸ਼ੀਨਾਂ ਹੁੰਦੀਆਂ ਨਾ, ਉਹਨਾਂ ਨੂੰ ਪਤਾ ਸਾਰਾ।
ਹੂੰ, ਜ਼ੂਮ ਕਰਕੇ ਦੇਖ ਲੈਂਦੀ ਆ ਉਹ।
ਇਹਨਾਂ ਨੂੰ ਪਤਾ।
ਹੂੰ।
ਹੁਣ ਉਹੀ ਮਸ਼ੀਨਾਂ ਆਪਾਂ ਨੂੰ ਮਿਲ ਗਈਆਂ, ਆਪਾਂ ਨੇ ਲੈ ਕੇ ਖੇਤ ਕੱਲੇ ਕੱਲੇ ਚ ਵੜ ਜਾਣਾ, ਆਪਾਂ ਨੇ 10 ਮਿੰਟ ਚ ਫੜ ਲੈਣਾ ਕਿ ਨਹੀਂ।
ਹੂੰ।
ਵੀ ਇਹਦੇ ਵਿੱਚ ਕਿਆ ਹੈ? ਆਪਣੇ ਪਾ ਹੈ ਨਹੀਂ ਮਾਤੜਾ ਮਸ਼ੀਨਾਂ, ਆਪਾਂ ਤਾਂ ਪੱਟ ਕੇ ਬੂਝਾ ਧੋ ਕੇ ਐਂ ਕਰ ਸਕਦੇ ਹਾਂ।
ਲੋ ਜੀ ਬਾਈ, ਆਪੇ ਢੋਲੀਆਂ ਚੱਕਣੀਆਂ ਪੈ ਗਈਆਂ।
ਹਥਿਆਰ ਚਲਾਉਣੇ ਥੋੜਾ ਭੁੱਲੇ ਆ।
ਹਾਂ, ਬੰਦੇ 6 ਦਿਨ ਹੋ ਗਏ ਲਾਰੇ ਲੱਪੇ ਜੇ ਲਾਈ ਗਏ। ਪੂਰੀ ਕਹਿੰਦਾ ਬਸ ਅੱਜ ਲਾਸਟ ਦਿਨ ਹੈ, ਘੰਟਿਆਂ 'ਚ ਗਿਣਤੀ ਹੋ ਗਈ ਦੀ ਹੈ।
ਹੋਰ ਕਿਆ ਐ ਦਾ ਕਿਹੜਾ ਗਾਣਾ ਉਹ, ਜੇ ਰਫਲਾਂ ਚਲਾਉਣੀਆਂ ਨੀ Jatt ਭੁੱਲਿਆ।
ਹਾਂ। ਹਾਂ, ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ ਆ।
ਹਾਂ, ਹੋਇਆ ਕੀ ਜੇ ਕਰਨੇ ਸ਼ਿਕਾਰ ਛੱਡ ਤੇ।
ਪੂਰੀ ਇਹ ਸੁਪਰੀਮਾ ਘੁੰਮਿਆ ਤੂੰ ਵਿੱਚ।
ਹੈਂ, ਇਹ ਸੁਪਰੀਮ ਚ ਕਰਦਾ ਮੈਂ।
ਕਿਆ ਕਹਿੰਦਾ ਹੈ?
ਇਹਦੇ ਹੈਗਾ ਕਿਤੇ ਕਿਤੇ ਡੱਕਾ, ਆਪਾਂ ਐਵੇਂ ਲੋਕਾਂ ਨੂੰ ਪੰਪ ਦੇਈਏ ਵੀ ਸਾਡੇ ਹੈ ਨਹੀਂ।
ਹਾਂ, ਵਧੀਆ ਕਰਿਆ ਤੂੰ, ਇੱਧਰਲੇ ਚ ਘੁੰਮ ਲਿਆ, ਇੱਧਰਲੇ ਚ 12ਵਾਂ ਬੜੀ।
ਇਹਦੇ ਚ ਕਿਤੇ ਕਿਤੇ ਡੱਕਾ, ਤਾਂ ਹੀ ਤਾਂ ਮੈਂ ਕਰਨ ਲੱਗਿਆ, ਪਹਿਲਾਂ ਇੱਧਰਲੇ ਕਰ ਦੇਣੇ, ਇੱਧਰਲੇ ਕਰਕੇ ਫਿਰ ਇੱਧਰ।
ਹਾਂ, ਉਧਰ ਘੱਟ ਹੈ, ਜੇ ਜ਼ਿਆਦਾ ਬਿਮਾਰੀ ਵਾਲੀ ਚ ਵੜ ਕੇ ਦੂਏ ਚ ਵੜ ਜਵੇ ਫਿਰ ਵੀ ਕੰਮ ਖਰਾਬ ਹੋ ਜਾਂਦਾ।
ਹੁਣ ਇੱਕ ਪਾਸੇ ਨੂੰ ਤਾਂ ਆਪਾਂ ਦੇਖਦੇ ਆਂ ਜੇ ਇਹ ਬੀਜ ਜਿਹੜਾ 31 ਆ, 28 31 ਆ, ਮੈਂ ਕਿ ਮੈਨੂੰ ਦੇਣਾ ਨਹੀਂ ਚਾਹੀਦਾ, ਠੀਕ ਆ।
ਹਾਂ। ਹਾਂ। ਹੂੰ।
ਚੱਲ ਹੁਣ ਇਹਨਾਂ ਨੇ ਦੇ ਦਿੱਤਾ ਬਈ, ਚੱਲ ਮੰਨਿਆ ਇਹਨਾਂ ਦੀ ਗਲਤੀ ਆ, ਇਹਨਾਂ ਨੂੰ ਦਵਾਈਆਂ ਦੇਣੀਆਂ ਚਾਹੀਦੀਆਂ ਹੁਣ ਕਿ ਨਹੀਂ।
ਹਾਂ, ਦਵਾਈ ਬਣੀ ਨਹੀਂ ਕਹਿੰਦੇ।
ਹੁਣ ਦਵਾਈ ਕਹਿੰਦੇ ਕੋਈ ਹੈ ਨਹੀਂ,
ਇਹਨੀ ਆਈ ਕਰੀ ਇੱਕੇ ਪਾਈਏ ਬਸ।
ਇੱਕੇ ਪਾਈ ਆ। ਹਾਂ, ਇੱਕ ਉਧਰੋਂ ਵਿੱਚ ਪਾਤੀ ਤੀ, ਇੱਕ ਰਲਾ ਕੇ ਰੇਚ ਨਹੀਂ ਤੀ ਸਿੱਟੀ।
ਆਹ ਹੈ। ਅੱਛਾ, ਆਹ ਕਰੀ ਹੈ। ਇਹ ਕਿੰਨੇ ਕਿੱਲਿਆਂ ਦਾ ਇਹ?
4 ਦਾ।
4 ਕਿੱਲਿਆਂ ਦਾ ਪ੍ਰੋਜੈਕਟ ਆ ਬਾਈ ਆ ਪਾਇਆ। ਇਹ ਕ੍ਰੋਸ ਹੀ ਆ ਪੂਰੀ ਨੇ।
ਵੀ ਕਰਿਆ ਆਪਣੀ ਮਰਜ਼ੀ ਨਾਲ ਕਰਿਓ ਬਾਈ, ਕਿਤੇ ਆਪਣੀ ਮਰਜ਼ੀ ਨਾਲ ਕਰਿਓ, ਸਾਡੇ ਬੰਨਾ ਗੱਲ ਸਿੱਟਿਓ ਕਿਤੇ ਬਾਅਦ ਚ ਸਾਨੂੰ ਹਾਰ ਪਾਈ ਜਾਊ ਗਾਲਾਂ ਕੱਢ ਕੱਢ
ਏਸੀ ਰੋਸ ਹਾਂ ਸਾਡੇ ਤਾਂ ਨਾ ਗੱਲ ਸਿੱਟਿਓ। ਉਹ ਤਾਂ ਕੰਮ ਉਹ ਹੋ ਗਿਆ ਵੀ ਇਸ ਤਾਂ ਦਵਾਈ ਵਾਲੇ ਤੇ ਲੈਣ ਗਏ ਤੇ ਉਹਨੂੰ ਚੱਕ ਕੇ ਦੇਤੀ।
ਹਰੇਕ ਦਵਾਈਆਂ ਵਾਲਾ ਆਪਣਾ ਆਪਣਾ ਬਾਹਰ ਲਾਉਂਦਾ, ਕੋਈ ਕਹਿੰਦਾ ਆਹ ਪਾ ਕੇ ਦੇਖੋ, ਕੋਈ ਕਹਿੰਦਾ ਆਹ ਲਾ ਕੇ ਦੇਖੋ, ਠੀਕ ਹੈ ਨਾ।
ਹੂੰ ਹੂੰ
ਆਪਣਾ ਬਾਈ ਆਪਣਾ ਸੋਚ ਸਮਝ ਕੇ ਕਰਿਓ, ਕਿਤੇ ਮੈਨੂੰ ਦੇਖ ਕੇ ਪੰਪ ਤੁਸੀਂ ਵੀ ਚੱਕ ਕੇ ਭੱਜ ਲਓ।
ਹੂੰ ਹਾਂ, ਬਾਕੀ ਭਾਈ ਦਵਾਈ ਵਾਲੇ ਤਾਂ ਹੱਥ ਖੜੇ ਕਰਕੇ ਸਾਰੇ ਦੁਕਾਨਾਂ ਵਾਲੇ ਵੀ ਹੈ।
ਦੁਕਾਨਾਂ ਵਾਲੇ ਤਾਂ ਦੇਈ ਜਾਂਦੇ ਆ, ਦੁਕਾਨਾਂ ਵਾਲਿਆਂ ਨੂੰ ਆਇਆ ਵੀ ਸਾਡਾ ਪੁਰਾਣਾ ਸਟਾਕ ਤਾਂ ਹੁਣ ਵਿਕਣਾ।
ਹੂੰ ਹੂੰ ਨਹੀਂ, ਹੁਣ ਯੂਨੀਵਰਸਿਟੀ ਵਾਲੇ ਹੱਥ ਖੜੇ ਕਰਕੇ।
ਹਾਂ ਏ ਉਹ ਤਾਂ ਪਹਿਲਾਂ ਹੀ ਕਰ ਦਿੰਦੇ, ਉਹਨਾਂ ਪਾਸੇ ਤਾਂ ਹੈ ਨਹੀਂ ਯਾਰ ਕੁਛ।
ਹੂੰ
ਆੜਾ ਤਾਂ ਘਾਹ ਖੜਾ ਉੱਥੇ।
ਗੱਲ ਤਾਂ ਤੇਰੀ ਠੀਕ ਹੈ।
ਹਾਂ ਸਰਕਾਰੀ ਉਹ ਤੁਹਾਨੂੰ ਦੱਸਦਾ, ਜਿੱਥੇ ਸਰਕਾਰੀ ਚੀਜ਼ ਉੱਥੇ ਘਾਹ ਆ।
ਸਾਨ ਝੋਟੇ ਜੰਗਲੀ ਜਾਨਵਰ। ਹੂੰ
ਤਨਖਾਹਾਂ ਬਥੇਰੀਆਂ, ਲੱਖ ਕਿਸੇ ਦੀ, 1.25 ਲੱਖ ਕਿਸੇ ਦੀ, 70 ਲੱਖ ਹਜ਼ਾਰ ਰੁਪਈਆ, ਤਨਖਾਹਾਂ ਬਥੇਰੀਆਂ
ਹੂੰ ਇਲਾਜ ਯਾਰ ਕੱਢਣਾ ਚਾਹੀਦਾ ਪੂਰੀ।
ਯਾਰ। ਹੁਣ ਤੇ ਦੇਖ ਲੈ ਤੂੰ ਕਿੰਨਾ ਟਾਈਮ ਹੋ ਗਿਆ, ਇਹਨਾਂ ਤੇ ਇੱਕ ਇਲਾਜ ਨਹੀਂ ਲੱਭਿਆ।
ਹੂੰ ਹੂੰ ਪੂਰੀ ਇਹਦਾ ਉਹ ਕੰਮ
ਕਹਿੰਦੇ ਨਹੀਂ ਹੁੰਦੇ ਜਦ ਆਰਾਮ ਹੋਣਾ ਤਾਂ ਸਵਾਦ ਹੀ ਚੁਟਕੀ ਨਾਲ ਹੋ ਜਾਣਾ।
ਹਾਂ, ਇਹਦਾ ਕਹਿੰਦੇ ਉਹ ਕੰਮ ਹੋ ਗਿਆ ਵੀ ਜਿੱਕਣਾ ਚਿੱਟੇ ਵਾਲਾਂ ਦਾ ਇਲਾਜ ਨਹੀਂ ਬਣਿਆ, ਇਹਦਾ ਵੀ ਉਹੀ ਕੰਮ ਹੋ ਗਿਆ।
ਚਿੱਟੇ ਵਾਲਾਂ ਦਾ ਹੋਇਆ, ਕੈਂਸਰ ਦਾ ਹੋਇਆ, ਅੱਜ ਤੱਕ ਇਲਾਜ ਨਹੀਂ ਬਣਿਆ ਕਿਸੇ ਤੇ।
ਇਹ ਚੀਜ਼ ਹੋਈ ਹੋਊਗੀ।
ਉਹ ਕੰਮ ਇਹਦਾ ਏ ਨਹੀਂ ਨਾ।
ਹੂੰ
ਇਹਨਾਂ ਨੂੰ ਕਿਆ ਕਿਹੜੀ ਮਸ਼ੀਨ ਨਹੀਂ ਹੈ ਨਾ ਭਾਬੀ ਜਿਹੜੀ ਇਲਾਜ ਨਹੀਂ ਕਰ ਸਕਦੇ।
ਹੂੰ
ਇਹ ਹਰੇਕ ਚੀਜ਼ ਹੈ ਇਹਨਾਂ ਕੋਲ।
ਉਹ ਨਾਲੇ ਪੂਰੀ ਕਈ ਸਾਲਾਂ ਤੇ ਪੈਂਦੀ ਆਉਂਦੀ, ਇਲਾਜ ਬਣਨਾ ਚਾਹੀਦਾ।
ਹਾਂ ਇਹਨਾਂ ਦਾ ਇਹਦਾ ਐ ਰੱਖ ਕੇ ਉੱਪਰ ਕਾਊਂਟਰ ਦੇ ਇਹਦਾ ਬੂਝਾ ਬੂਝਾ ਪਾੜ ਦੇਵੇ ਕਿ ਨਹੀਂ।
ਹੂੰ ਲੱਭੇ
ਇੱਕ ਤੇ ਇੱਕ ਮਸ਼ੀਨਾਂ ਹੈ ਨਾ ਬਾ।
ਦਾਤੀ ਫੇਰੇ ਦਫਾੜ ਕਰੇ ਗੱਬੇ ਦੇ।
ਹਾਂ ਹਾਂ, ਸਾਨੂੰ ਬੁਲਾ ਲਵੇ, ਅਸੀਂ ਪਾੜ ਕੇ ਦੇ ਦੂੰਗੇ। ਜੇ ਨਹੀਂ ਉਹ ਹੱਥ ਹੁੰਦੇ ਗਾਰੇ ਨਾਲ ਲਿਬੜਦੇ ਇਹਨਾਂ ਦੇ।
ਹਾਂ, ਉਹ ਵੀ ਸਾਦਾ।
ਕੋਈ ਤੈਨੂੰ ਦੱਸਦਾ, ਜੇ ਹੱਥ ਇਹਨਾਂ ਦੇ ਗਾਰੇ ਨਾਲ ਲਿਬੜਦੇ ਸਾਨੂੰ ਕਹਿੰਦੇ ਵੀ ਅਸੀਂ ਪਾੜੇ ਹੋਊਗੇ ਭਾਈ, ਅਸੀਂ ਦਿਖਾ ਦੂੰਗੇ ਬੂਝਾ ਕਿ ਨਹੀਂ। ਹੁਣ ਤਾਂ ਇੰਸਟਾ ਪਰ ਦੇਖ ਲੈ ਕਿੰਨੇ ਜਾਣੇ ਵੀਡੀਓ ਪਾਉਂਦੇ, ਕਿੰਨੇ ਉਹ ਹਰੇਕ ਜ਼ਿਮੀਂਦਾਰ ਵਿਚਾਰਾ ਵਾਹੁੰਦਾ, ਠੀਕ ਆ।
ਉਹੀ ਤਾਂ ਗੱਲ ਬਾਹੁੰਦਾ ਹੈ ਤੰਗ ਆ ਕੇ।
ਹੁਣ ਉਹਨਾਂ ਦਾ ਹੁਣ ਤਾਂ ਲਵਾਈ ਲਵਾਈ 'ਤੇ ਕੱਲਾ ਖਰਚਾ, ਹੋਰ ਪਾਣੀ ਛੱਡ ਕੇ 10,000 ਰੁਪਇਆ ਆਇਆ ਉਹਨਾਂ ਦਾ, ਠੀਕ ਆ।
ਹੂੰ ਹੂੰ
ਹੁਣ 10 ਦਿਨ ਉਹਨਾਂ ਦਾ ਉੱਪਰ ਹੋਰ ਲੱਗ ਜਾਣਾ, ਹੋ ਗਿਆ 20, ਫਿਰ ਜੀਰੀ ਦੀ ਗਾਹਾਂ ਪਤਾ ਨਹੀਂ ਲੈਣੀ ਇਹਨਾਂ ਨੇ, ਗਾਹਾਂ ਪਤਾ ਨਹੀਂ ਨਹੀਂ, ਉਹ ਵੀ ਇਹਨਾਂ ਨੇ ਪੱਕਾ ਪਤਾ ਵੀ ਇਹਨਾਂ ਨੇ ਪੁੱਛਣੀ ਜੀਰੀ ਕਿ ਨਹੀਂ।
ਹੂੰ ਹੂੰ ਹੁਣ ਜੇ ਬੰਦਾ ਬਦਲ ਕੇ ਬੀਜ ਲਾ ਲਵੇ, ਚੱਕਣ ਦਾ ਭਰੋਸਾ ਨਹੀਂ।
ਚੱਕਣ ਦਾ ਪਰ ਯਾਰ ਗਾਹਾਂ ਜਾ ਕੇ ਹੋ ਜਾਂਦੀ ਠੰਡ, ਫਿਰ ਪੱਕਣਾ ਨਹੀਂ, ਫਿਰ ਪੱਕਦਾ ਨਹੀਂ, ਫਿਰ ਮੰਡੀਆਂ ਬੰਦ ਕਰੀ।
ਹੂੰ ਪੱਕਦਾ ਨਹੀਂ ਹੈਗਾ, ਸਹੀ ਗੱਲ।
ਇਹ ਪਹਿਲਾਂ ਤਾਂ ਚੱਕਦੇ ਨਹੀਂ, ਜੇ ਤਾਂ ਕਣਕ ਮਣਾ ਚੱਕਣ ਫਿਰ ਤਾਂ ਬੀਜ ਫੋਲ ਕੇ ਚੱਕ ਹੋਈ ਜਾਂਦਾ, ਫਿਰ ਇਹ ਚੱਕਦੇ ਨਹੀਂ।
ਹੂੰ ਤੰਗ ਵੀ ਬਹੁਤ ਕਰਿਆ ਪਿਛਲੇ ਸਾਲ ਵੀ ਇਹਨਾਂ ਨੇ।
ਪਿਛਲੇ ਸਾਲ ਵੀ ਦੇਖ ਲੈ ਤੇਰੇ ਸਾਹਮਣੇ ਹਫਤਾ ਹਫਤਾ ਬੈਠੇ ਰਹੇ ਮੰਡੀਆਂ 'ਚ।
ਪੂਰੀ ਦੇਖ ਲੈ ਵੀ ਢੋਲੀਆਂ ਚੱਕਣੀਆਂ ਪੈ ਗਈਆਂ ਹੈ।
ਹਾਂ ਢੋਲੀਆਂ ਦਾ ਕੋਈ ਟੈਨਸ਼ਨ ਨਹੀਂ, ਢੋਲੀ ਤਾਂ ਕੋਈ ਮਾੜੀ ਨਹੀਂ ਜੇ ਇਲਾਜ ਹੋਵੇ, ਇਲਾਜ ਹੋਵੇ।
ਇਲਾਜ ਹੋਵੇ। ਮੈਂ ਬਾਈ ਬੰਦੇ ਨੂੰ 70 ਫੋਨ ਕਰ ਲਏ, ਸਪੈਸ਼ਲ ਭਲਿਆਣ ਵੀ ਜਾ ਕੇ ਆਏ ਸੀ
ਆਹ ਦੇਖ ਲੈ ਤੇਰੇ ਸਾਹਮਣੇ
ਵੀ ਬੰਦਾ ਕਹਿੰਦਾ ਵੀ ਮੈਂ ਤੇਰੇ ਪਤੇ ਬੰਦਾ ਭੇਜਤਾ, ਸਾਂਭ ਲਿਓ ਉਹਨੂੰ, ਆਉਂਗਾ ਤਾਂ ਹੀ ਸਾਂਭੂਗੇ।
ਸਾਂਭ ਲਿਓ, ਸਾਂਭੂਗਾ ਤਾਂ ਜੋ
ਜਵਾਕ ਦਾ ਹੈ ਨਹੀਂ ਵੀ ਖੋ ਗਿਆ। ਉਹਦੀ ਘਰ ਵਾਲੀ ਕਹਿੰਦੀ ਉਹ ਤਾਂ ਮੈਨੂੰ ਕਹਿ ਕੇ ਗਿਆ ਵੀ 11 ਵਜੇ ਤੱਕ ਮੈਂ ਸਪਰੇਅ ਕਰਨ ਚੱਲਿਆ, ਉਹ ਆਏ ਨਹੀਂ ਪਤਾ ਕਿੱਥੇ ਲੰਘ ਗਏ।
ਕੋਈ ਭਰੋਸਾ ਨਹੀਂ ਬਾਈ ਇਹਨਾਂ ਦਾ।
ਲਾਂਬਾ ਦੇਣਾ ਉਹਨੂੰ, ਕਹਿਣਾ ਬਾਈ ਤੇਤੇ ਪੱਕੀ ਸਪਰੇਅ ਕਰਾਉਂਦੇ ਤੇ ਤਾਂ ਲਾਰੇ ਮੈਂ ਰੱਖ ਲਿਆ। ਮੈਂ ਕਹਿਣਾ ਤੇਰੇ ਕਰਕੇ ਮੈਂ ਪੂਰੀ ਰੋਕਿਆ ਪਤਾ
ਇਹ ਤਾਂ ਉੜਦੇ ਪੰਛੀ ਹੈ। ਤਾਂ ਮੈਂ ਤਾਂ ਤੈਨੂੰ ਦੱਸਿਆ ਹੀ ਤਾਂ, ਮੈਂ ਕਿਹਾ ਜੇ ਆ ਗਿਆ ਆ ਗਿਆ, ਜੇ ਨਹੀਂ ਆਇਆ ਫਿਰ ਮੈਂ ਆਪੇ ਕਰਦਾ।
ਵੀ ਫੇਰ ਮੇਰਾ ਕੰਮ ਖਰਾਬ ਹੈ, ਸਿਸਟਮ ਵਿਗੜਦਾ ਹੈ।
ਫਿਰ ਤੈਂ ਵੀ ਕਰਾਉਣੀ ਦੀ, ਜੱਗੇ ਨੇ ਵੀ ਕਰਾਉਣੀ ਆ, ਸਾਰਿਆਂ ਨੇ ਕਰਾਉਣੀ।
ਹੂੰ ਹੂੰ।
ਚੱਲ ਪਿਆ ਕੰਮ?
ਚੱਲ ਪਿਆ, ਚੱਲ ਪਿਆ।
ਚੱਲ ਕਰ ਲੈ ਇੰਨਾ।
ਆਪਾਂ ਬਾਈ ਕਿਸੇ ਨੂੰ ਪੰਪ ਨਹੀਂ ਦਿੰਦੇ, ਕਿਤੇ ਕੱਲ੍ਹ ਨੂੰ ਕੋਈ ਚੱਕ ਕੇ ਲਿਆਵੇ ਕਿ ਨਹੀਂ। ਪਹਿਲਾਂ ਮੈਨੂੰ ਆਪਣੇ ਦੇਖ ਲੈਣ ਦੋ, ਫਿਰ ਆਪਣਾ ਲਿਆਇਓ ਭਾਈ, ਕਿ ਨਹੀਂ?
ਆ ਯਾਰ, ਜਿਹਦਾ ਜਿੱਕਣਾ ਲੋਟ ਲੱਗਦਾ ਆਪਣਾ ਔਕਣਾ ਕਰੋ।
ਉੱਕਣਾ ਕਰੋ।
ਕਿ ਨਹੀਂ? ਅਸੀਂ ਤਾਂ ਤੇਲੇ ਤੂਲੇ ਦੀ ਚੈਸ ਚੁਸ ਜਾਂ ਸੀਨ ਇਹੋ ਜਿਹੇ ਦਵਾਈਆਂ ਕਰਦੇ।
ਸਾਰਾ ਕੁਝ ਲਿਆਂਦਾ ਬਾਈ। ਹੁਣ ਬਾਕੀ ਪ੍ਰਮਾਤਮਾ ਦੀ ਮਰਜ਼ੀ ਆ।
ਕਰਨਾ ਸਟਾਰਟ ਹੁਣ।
ਜਿੰਨਾ ਕੁ ਦੇਣਾ ਉਹਨੇ ਉਨਾ ਕੁ ਦੇ ਦੇਣਾ, ਬਾਕੀ ਸਾਤੇ ਖੋਹ ਲੈਣਾ। ਹੁੰਦਾ ਹੀ ਆ, ਦਿੱਤਾ ਤਾਂ ਹੈ ਨਹੀਂ ਕਿਸਾਨਾਂ ਨੂੰ ਅੱਜ ਤੱਕ ਕੁਛ।
ਚੱਕਦਾ ਸਲਫ।
ਹਾਂ, ਇਹ ਵੀ ਵਿਚਾਰਾ ਘੱਟੋ ਘੱਟ 4 ਸਾਲ ਬਾਅਦ ਠਾ ਲਿਆ ਅੱਜ ਵੀ ਉੱਠ ਜਾ ਭਗਤਾ, ਉੱਠ ਜਾ। ਆ ਗਰੀਸ ਕਰਿਆ ਇਹਨੂੰ, ਫਿਰ ਪਿੱਛੇ ਇਹਦੇ ਮਗਲੈਲ ਪਾਇਆ।
ਹਾਂ। ਹਾਂ। ਹਾਂ।
ਮਗਲੈਲ ਪਾ ਕੇ ਇਹਨੂੰ ਥਾਪੀ ਦਿੱਤੀ, ਮੱਥਾ ਟੇਕਿਆ ਵੀ ਚੱਲ ਪਈ।
ਹਾਂ।
ਕਿਤੇ ਅੱਜ ਵੀ ਚੱਲੇ ਨਾ ਖੜ ਜੀ।
ਉਹ ਚੱਲਿਆ ਫਿਰ।
ਹਾਂ, ਕਿਤੇ ਮੈਂ ਤੈਨੂੰ ਰੋਕਣ ਲੱਗੇ ਇੱਧਰ ਨੂੰ ਕਦੇ ਇੱਧਰ ਨੂੰ ਘੁੰਮਦਾ ਫਿਰੀ ਜਾ। ਉਹ ਬਸ ਭੱਜਦਾ।
ਭੱਜਦਾ, ਗੁੱਸਾ ਕਰਦਾ। ਚੱਲ ਪਿਆ ਕੰਮ ਬਾਈ ਬਿਮਾਰੀਆਂ ਦੇ ਇਲਾਜ ਦਾ। ਆਪੇ ਪੰਪ ਚੱਕਣੇ ਪਏ ਬਾਈ। ਭਾਈ ਇਹ ਜਵਾਬ ਦੇ ਗਏ। ਅੱਜ ਆਏ, ਕੱਲ੍ਹ ਨੂੰ ਆਏ, ਪਰਸੋਂ ਨੂੰ ਆਏ, ਚੌਥੇ ਨੂੰ ਆਏ, ਆਹੀ ਕੰਮ ਚੱਲੀ ਜਾਂਦਾ। ਪਹੁੰਚੇ ਹੈ ਨਹੀਂ ਹਲੇ ਤੱਕ। ਕਿਹੜਾ ਪੰਪ ਦੀ ਸੈਟਿੰਗ ਕਰੀ ਆ ਕੇ ਚੱਲਦਾ ਕਰਿਆ। ਉਹ ਕਿਆ ਹੋ ਗਿਆ? ਗਾਦ ਆ ਗਈ। ਲੈ ਵੀ ਹੁਣ ਹੌਲੀ ਹੌਲੀ ਪਿਆਰ ਗਿਆ, ਬੂਝੇ ਨਾ ਤੋੜੀ। ਬਿਮਾਰੀ ਦੇ।
मैं तो उसमें बढ़ूंगा तो पता भी नहीं लगेगा किधर गया हूँ।
ਹਾਂ, ਛੋਟੇ ਬੂਝੇ ਵਾਲੀ ਬਿਮਾਰੀ ਮਾ ਤਾਂ ਨਹੀਂ ਵੜਿਆ ਕਿਤੇ?
ना।
ਹਾਂ,
अभी तो गया नहीं है।
ਦੇਖ ਲੈ ਕਿਤੇ ਹੋਰ ਆ ਪਾਸੇ ਵਾਲੀ ਮੇਰੇ ਵਿੱਚ ਵਾਰ ਦੇ ਲਿਆ ਕੇ ਐਂ ਕਰੀ। ਲੋ ਜੀ ਬਾਈ, ਚੱਲ ਪਿਆ ਕੰਮ। ਚੀਜ਼ ਲਿਆਂਦੀ ਵੀ ਤੀ, ਮਹਾ ਕਰਾ ਦਈਏ, ਫਾਇਦਾ ਹੀ ਹੈ। ਪਾਣੀ ਬਾਈ ਸੁਕਾਤਾ ਤਾਂ ਆਪਾਂ ਨੇ, ਦੇਖ ਸਕਦੇ ਤੁਸੀਂ ਖੇਤ ਦੇ ਵਿੱਚ ਕਈ ਦਿਨ ਹੋ ਗਏ ਪਾਣੀ ਨਹੀਂ ਲਾਇਆ ਹੈਗਾ ਵੀ ਸਪਰੇਅ ਕਰਨੀ ਹੈ। ਨਾਲੇ ਊਂ ਵੀ ਖੇਤ ਸੁਕਾਉਣੇ ਬਾਈ ਵਧੀਆ ਹੈ, ਸਪਰੇਅ ਕਰਨੀ ਥੋੜੀ ਸੌਖੀ ਰਹਿੰਦੀ ਹੈ। ਬਾਕੀ ਮੌਸਮ ਵਾਲੇ ਦਾ ਬਾਈ ਕੁਛ ਨਹੀਂ ਪਤਾ, ਉੱਪਰ ਬੱਦਲਬਾਈ ਹੋਈ ਵੀ ਹੈ, ਕਦੇ ਵੀ ਬਾਈ ਕੁਛ ਵੀ ਹੋ ਸਕਦਾ ਹੈ। 26 ਬੀਜ, 26 ਬੀਜ ਆ ਬਾਈ ਆਪਣਾ ਇਹ PR 126। ਹਾਲ ਦੀ ਘੜੀ ਤਾਂ ਬਾਈ ਠੀਕ ਖੜਾ ਹਲੇ।
ਖੜ ਜਾ ਖੜ। ਆ ਕਾਂ ਬਾਈ ਬਹੁਤ ਤੰਗ ਕਰਦਾ ਏ। ਇਹ ਮਗਰ ਪੈਂਦਾ, ਇਹ ਹੱਥ ਹੌਲਾ ਕਰਾਉਣਾ ਚਾਹੁੰਦਾ ਵੀ ਮੇਰਾ ਹੱਥ ਹੌਲਾ ਹੋ ਜਾਵੇ। ਕਈ ਦਿਨ ਹੋ ਗਏ ਇਹਨੂੰ ਦੇਖਦੇ ਨੂੰ। ਹਾਂ, ਗੜਦਾ ਤਾਂ ਨਹੀਂ ਹੈਗਾ?
डरना कानू है।
ਪਾਣੀ ਸੁਕਾਤਾ ਤਾਂ ਮਹਾ।
नहीं।
ਹਾਂ।
ठीक है, एक नंबर।
ਤੂੰ ਐਂ ਦੱਸ ਹੁਣ ਜੀਰੀ ਠੀਕ ਆ?
जीरी तो एक नंबर है।
ਹੁਣ ਤੂੰ ਸਪਰੇਆਂ ਸਪਰੂਆਂ ਕਰਦਾ ਏ?
हाँ, नहीं, बढ़िया जीरी है।
ਫੇਰ ਤਾਂ ਠੀਕ ਹੈ।
जीरी में कोई शिकायत नहीं है।
ਹੁਣ ਆਪਣਾ ਪੰਪ ਇਹ ਸਿਰੇ ਮੁੱਕ ਜਾਂਦਾ ਜਾ ਕੇ?
हाँ हाँ।
ਠੀਕ ਹੈ ਨਾ, ਇੱਕ ਸਾਈਡ ਨੂੰ ਦੁਬਾਰਾ ਮੁੜਨੇ ਗਿਲ ਤੇ ਵੀ ਇੱਕ ਸਾਈਡ ਨੂੰ ਸਿਰੇ 'ਤੇ ਜਾ ਕੇ ਮੁੱਕ ਜਾਂਦਾ ਏ।
हाँ, एक नंबर।
ਬਾਕੀ ਭਾਈ ਦੋ ਪੰਪ ਹੋ ਗਏ, ਚੱਲਦਾ ਕੰਮ ਹੌਲੀ ਹੌਲੀ ਸਾਡਾ।
इसमें 8 पंप ला देता हूँ।
ਹਾਂ, 8 ਲਾ ਲੈ।
8 उसमें, 2 इधर।
ਹਾਂ।
10।
8 8 ਤੋਂ 10, ਹਾਂ।
और 5 उधर।
5 ਉਧਰ, ਹਾਂ।
4 बीघा है।
ਹਾਂ ਹਾਂ, ਚੱਲ ਦੇਖ ਲੂਗੇ, ਪੂਰਾ ਹੋ ਜਵੇ ਆਪਣੇ ਪਾ ਮਾਲ ਤਾਂ ਵਾਧੂ, ਆਪਾਂ ਨੇ 16 ਪੰਪੇ ਘੋਲੇ ਪਏ ਸਮਝ ਲੈ।
हाँ, बढ़िया से टिका के करता हूँ।
ਹਾਂ ਹਾਂ, 8 ਕਰ ਦੇ, ਕੋਈ ਗੱਲ ਨਹੀਂ, 16 ਹੋ ਜਵੇ ਚਾਹ ਵੀ ਪੂਰਾ ਹੋ ਜਵੇ ਨਾ, ਘਟੇ ਨਾ ਮਾਲ। ਰੱਬ ਨੇ ਸੁਣ ਲਈ
देख के जाओ एकदम बढ़िया से चंगी तरह करके जाएंगे।
ਰੱਬ ਨੇ ਸੁਣ ਲਈ ਆਪਣੀ। ਬੱਦਲ ਆ ਗਿਆ, ਦੇਖ ਲੈ, ਬੱਦਲ ਫੇਰ ਲੰਘ ਗਿਆ ਕਿ ਨਹੀਂ?
ये नहीं आंदा है।
ਹਾਂ, ਬਰਾਬੇ ਦਿੰਦਾ।
सारे लोग का तो कहता 100% है, 100 है।
ਨਹੀਂ, ਕਿੰਨਾ 40 ਪੰਪ ਲੱਗ ਜਾਂਦਾ ਇੱਕ ਦਿਨ ਦਾ?
40, हाँ।
ਐਵਰੇਜ 40 ਕੁ ਤਾਂ ਕੱਢਦੇ ਹੋਣੇ ਰੋਜ਼ ਦੇ।
हाँ हाँ।
ਤਾਂ ਫਿਰ ਦਿਹਾੜੀ ਪੈਂਦੀ ਜਾ ਕੇ ਸਵੇਰ ਤੇ ਲੈ ਕੇ ਸ਼ਾਮ ਨੂੰ 5 ਵਜੇ ਤੱਕ।
ये सुबह 6 बजे के वो चल रहा है पंप।
ਸ਼ਾਮ ਨੂੰ 6 ਵੱਜ ਜਾਂਦੇ ਹੋਣੇ।
ज़्यादा।
ਹਾਂ।
जैसे अड़ जाता है फिर दवाई होने जाता है, 7 भी बजता है।
ਅੱਛਾ, ਉਹ ਮੌਕੇ ਪਰ ਆ ਵੀ ਕਿੰਨੀ ਦੀਵਾਲੀ ਘੋਲੀ ਵੀ ਆ।
हाँ।
ਠੀਕ ਆ ਭਾਈ, ਇੱਕ ਗੱਲ ਆ, ਜਦ ਤੇ ਇਹ ਪੰਪ ਆ ਕੇ ਮੌਜ ਆ।
और पूरा भी।
ਹੱਥ ਵਾਲੇ ਕੇ ਕਿੱਥੇ ਹੁੰਦੀ ਤੀ। ਪੰਪ ਵੀ ਬਾਈ ਮੁੰਡੇ ਆਪਣਾ ਟਿੱਚ ਵਿੱਚ ਕਰਕੇ ਰੱਖਦੇ, ਗਰੀਸ ਗਰੂਸ ਜੋ ਹੈ ਟੈਂਪਰ ਐਨ ਪੂਰਾ ਤੇਲ ਤੂਲ।
एक बार मारो चल।
ਹਾਂ, ਇੱਕ ਸਲਫ ਮਾਰੋ, ਚੱਲਦਾ ਹੋ ਜਾਂਦਾ ਫਿਰ। ਤੀਜਾ ਪੰਪ ਗਿਆ ਬਾਈ। ਲੋ ਜੀ ਬਾਈ, ਇੱਕ ਸਾਈਡ ਬੰਦਾ 8 ਪੰਪ ਲਾਇਆ ਆ, ਹੁਣ ਦੂਜੀ ਸਾਈਡ ਰਹਿ ਗਈ ਤੀ। ਤੇ ਹੱਤੀ 'ਚ ਵੀ ਬਾਈ ਦੋ ਪੰਪ ਲਵਾ ਰਹੇ ਨੇ, ਪਰੇ ਲੱਗ ਗਏ 8, 7 ਵਿੱਘੇ 'ਚ 8 ਪੰਪ ਲਾਤੇ, ਉਰੇ 2, ਸੂਏ ਪਰ 5। ਆਹ ਖੇਤ ਮਾ ਵੀ ਬਾਈ ਪਾਣੀ ਸੁਕਾ ਦਿੱਤਾ ਤਾ ਆਪਾਂ ਨੇ। ਇਹ ਡੈਰੀ ਦੇ ਬੈਕ ਸਾਈਡ ਪੈ ਜਾਂਦੀ ਖੱਤੀ। ਇਹ 'ਚ ਬਾਈ ਲੇਟ 26 ਲੱਗੀ ਵੀ ਜਿਹੜੀ ਉਹ ਆ। ਕਰੋ ਚੈੱਕ ਕਿਵੇਂ ਆ ਫਿਰ।